ਹੈ ਨਿਸ ਸਾਹਿਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹੋ ਗੁਰ ਸੋਹੋ ਝਟੀਆਂ ਤੁਦ ਡਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿ ਹੈ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਐਸਾ ਹੋ ਦਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸ਼ਾਹ ਸਿਰ ਸਾਹ ਦਾਇਸਾਹ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾਹ ਸਤ ਨਾਮੋ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਤਰੇ ਤ੍ਰਿਸ਼ਨਾ ਵਿਕਾਰ ਹੋਮੈ ਵਿੱਚ ਸਭ ਪੜ ਥਕੇ ਦੂਜਾ ਭਾਏ ਖੁਵਾਰ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਸਭ ਪੜ ਥੱਕੇ ਦੂਜਾ ਪਾਇ ਖੁਵਾਰ ਸੋ ਪੜਿਆ ਸੋ ਪੰਡੇ ਤੋ ਬਿਨਾਂ ਗੋਰ ਸਬਦ ਕਰੀ ਵਿਚਾਰ ਅੰਦਰ ਖੋਜਾ ਤਤ ਲਹਾ ਪਾਏ ਮੁਖ ਦਵਾਰ ਗੋਣਾ ਨਿਦਾਨ ਹਾਰੇ ਪਾਇਆ ਸਹਜ ਕਰੀ ਵਿਚਾਰ ਧੰਨ ਵਾਪਾਰੀ ਨਾਨਕਾ ਜਿਸ ਗੁਰਮੁਖੇ ਨਾਮ ਆਧਾਰ ਮਹੱਲਾ ਤੀਜ ਵੇਣ ਮਨ ਮਾਰੇ ਕੋਈ ਨ ਸਿਜਾਈ ਵੇਖੋ ਹੋ ਕੋ ਲੇਵ ਲਾਈ ਭੇਖ ਤਾਰੀ ਤੀਰਥੀ ਭਾਵ ਥੱਕੇ ਨਾ ਇਹੋ ਮਨ ਮਾਰਿਆ ਜਾਏ ਗੁਰਮੋਖ ਕਾ ਇਹੋ ਮਨ ਜੀਵ ਤੁਮਰਾ ਸੱਚ ਰਹਾ ਲੇਬ ਲਾਇ ਨਾਨਕ ਇਸ ਮਨ ਕੀ ਮਾਲ ਇਉ ਉਤਰਾ ਹਉਮੈ ਸਬਦ ਜਲਾਏ ਪੌੜੀ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਿਰਦਾ ਬੋਹ ਇੱਕ ਕਿਨਕਾ ਹਾਰੇ ਹਾਰੇ ਸੀਗਾਰ ਬਣਾਵੋ ਹਾਰੇ ਜਾਨ ਹਾਰੇ ਕੱਪੜ ਪਹਿਰਾਖੇਮ ਕਾ ਐਸਾ ਸਿਗਾਰ ਮੇਰੇ ਪ੍ਰਭ ਪਾਵਾ ਹਾਰੇ ਲੱਗਾ ਪਿਆਰਾ ਪ੍ਰੇਮ ਕਾ ਹਾਰੇ ਹਰ ਨਾਮ ਬੁਲੋ ਦਿਨ ਰਾਤੀ ਸਭ ਕਿਲ ਬਿਖ ਕਟਾ ਇੱਕ ਪਲ ਕਾ ਹਾਰੇ ਹਾਰ ਦਇਆਲ ਹੋਵਾ ਜਿਸ ਉੱਪਰ ਸੋ ਗੁਰਮੁਖ ਹਾਰੇ ਜਾਪੇ ਜਿਨ ਕਾ ਹਾਰੇ ਹਰ ਨਾਮ ਬੋਲੋ ਦਿਨ ਰਾਤੀ ਸਭ ਕਿਲ ਬਖ ਕਾਟਾ ਇੱਕ ਪਲ ਕਾ ਹਾ ਹਰ ਦਇਆਲ ਹੋਵਾ ਜਿਸ ਉਪਰ ਸੋ ਗੁਰਮੁਖੇ ਹਾਰੇ ਜਾਪ ਜਿਨ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਮੈ ਵਿੱਚ ਸਭ ਪੜ ਥਕੇ ਬੂਝਾ ਭਾਇ ਖੁਵਾਰ ਰਾਗ ਸੁਰਟ ਕੀ ਬਾਰ ਆਉੜੀ ਇੱਕਮੀ ਸਲੋਕਾਂ ਨਾਲ